ਹੁਣੇ ਹੁਣੇ ਦੋਸਤੋ ਇੱਕ ਨਿਊਜ਼ ਆਈ ਹੈ ਤੇ ਇਹ ਨਿਊਜ਼ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ।
ਨਿਊਜ਼ ਦੋਸਤੋ
America ਦੇ Fresno ਸ਼ਹਿਰ ਦੀ ਹੈ ਤੇ ਇਹ ਨਿਊਜ਼ ਦੇਖ ਹੀ ਸਕਦੇ ਹੋ, ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ America ਦੇ ਨਿਊਜ਼ ਚੈਨਲਾਂ ਤੇ। ਤੇ ਦੱਸਿਆ ਜਾ ਰਿਹਾ ਹੈ ਵੀ ਗੈਂਗਸਟਰ Goldy Brar ਦਾ ਕਤਲ ਹੋ ਗਿਆ ਹੈ। ਇਹ ਨਿਊਜ਼ ਦੋਸਤੋ America ਦੇ ਨਿਊਜ਼ ਚੈਨਲਾਂ ਤੇ ਵੀ ਚੱਲੀ ਹੋਈ ਹੈ ਤੇ ਕਾਫੀ ਜ਼ਿਆਦਾ ਅੱਗ ਵਾਂਗੂ ਇਹ ਖਬਰ ਫੈਲੀ ਹੋਈ ਆ। ਤੇ ਹੁਣੇ ਹੁਣੇ 2-3 ਘੰਟਿਆਂ ਪਹਿਲਾਂ ਹੀ ਇਹ ਖਬਰ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲੀ ਹੋਈ ਹੈ। ਤੇ ਦੋਸਤੋ, ਦੱਸ ਦੇਣਾ ਚਾਹੁੰਦੇ ਆ ਵੀ Goldy Brar ਨੇ ਸਿੱਧੂ ਮੂਸੇਵਾਲੇ ਨੂੰ ਮਾਰਨ ਦੀ ਜ਼ਿੰਮੇਵਾਰੀ ਵੀ ਲਿੱਤੀ ਸੀ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਵੀ ਕੁਝ ਲੋਕ ਕਹਿ ਰਹੇ ਆ ਵੀ ਇਹ ਖਬਰ ਫੇਕ ਆ ਤੇ ਕਮੈਂਟਾਂ ਦੇ ਵਿੱਚ ਕਹਿ ਰਹੇ ਨੇ ਵੀ ਇਹ ਰੀਅਲ ਆ। ਤੇ ਨਿਊਜ਼ ਚੈਨਲਾਂ ਤੇ ਵੀ ਅੱਗ ਵਾਂਗੂ ਇਹ ਖਬਰ ਫੈਲੀ ਹੋਈ ਹੈ। ਤੇ ਦੋਸਤੋ, America ਦੇ California Fresno ਸ਼ਹਿਰ ਦੀ ਇਹ ਖਬਰ ਆ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ। ਇਸ ਨਿਊਜ਼ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਉਣ ਵਾਲੀ ਨਵੀਂ ਅਪਡੇਟਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।